ਆਰਪੀ ਸਿੰਘ ਜੀ, ਤੁਸੀਂ ਵੀ ਸ਼ਾਇਦ ਵਿਸਥਾਰ ਦੇ ਨਾਲ ਪੂਰਾ ਬਿਆਨ ਮੁੱਖ ਮੰਤਰੀ ਮਾਨ ਦੀ ਪ੍ਰੈਸ ਕਾਨਫਰੰਸ ਸੁਣੀ ਹੋਵੇਗੀ। ਉਹਨਾਂ ਨੇ ਸਿੱਧੇ ਤੌਰ ਤੇ ਕੇਂਦਰ ਤੇ ਵੱਡਾ ਹਮਲਾ ਬੋਲਿਆ ਕਿ ਕੇਂਦਰ ਨੇ ਸਾਡੇ ਨਾਲ ਵੱਡਾ ਵਿਤਕਰਾ ਕੀਤਾ, ਪੰਜਾਬ ਦੀ ਝਾਕੀ ਨੂੰ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਥਾਂ ਨਹੀਂ ਦਿੱਤੀ ਗਈ।
ਦੇਖੋ, ਇਹ ਨਾ ਟੈਕਨੀਕਲ ਮੈਟਰ ਹੈ, ਇਹ ਕੋਈ ਸਰਕਾਰ ਦਾ ਕੋਈ ਅਹੁਦੇਦਾਰ ਜਾਂ ਕੰਡੀਸ਼ਨ ਨਹੀਂ ਮੈਟਰ ਕਰਦਾ। ਕੋਈ ਟੀਮ ਬੈਠਦੀ ਹੈ, ਇੱਕ ਕਮੇਟੀ ਬੈਠਦੀ ਹੈ ਡਿਫੈਂਸ ਮਿਨਿਸਟਰੀ ਦੀ, ਜਿਹੜੇ ਥੀਮਸ ਨੇ ਉਹ ਪਹਿਲੇ ਦਿੱਤੇ ਜਾਂਦੇ ਨੇ। ਉਸ ਥੀਮ ਦੇ ਬੇਸ ਤੇ ਅਗਰ ਝਾਕੀ ਬਣਦੀ ਹੈ ਤੇ ਉਹਨਾਂ ਨੂੰ ਪਰਮਿਟ ਹੁੰਦੀ ਹੈ। ਪਿਛਲੀ ਵਾਰ ਵੀ ਛੱਤੀਸਗੜ੍ਹ, ਹਰਿਆਣਾ, ਅਗਰ ਮੈਨੂੰ ਠੀਕ ਯਾਦ ਹੈ ਰਾਜਸਥਾਨ, ਕਈ ਰਾਜਾਂ ਦੀ ਝਾਂਕੀ ਨਹੀਂ ਜਾ ਪਾਈ ਸੀ।
ਜੀ।
ਉਹਨਾਂ ਨੂੰ ਥੀਮ ਵੈਰੀ ਕਰ ਨਹੀਂ ਅਗਰ ਟੈਲੀ ਕਰਾਂਗੇ। ਐਤਕੀ ਨਾਰੀ ਸ਼ਕਤੀ ਥੀਮ ਹੈ ਪੂਰੇ ਪਰੇਡ ਦਾ, ਔਰ ਅਗਰ ਉਹਦੇ ਚ ਜਿਹੜੀ ਝਾਂਕੀ ਦਾ ਜਿਹੜਾ ਮੈਸੇਜ ਦੇਣ ਦਾ ਜਿਹੜਾ ਥੀਮ ਬਣਾਇਆ ਗਿਆ ਉਹਨਾਂ ਨੇ, ਅਗਰ ਉਹ ਨਹੀਂ ਟੈਲੀ ਕਰੇਗਾ ਤਾਂ ਫਿਰ ਨਹੀਂ ਜਾਏਗੀ ਉਹ। ਕੋਈ ਮਤਲਬ ਇਹੋ ਜਿਹੀ ਕੋਈ ਕੋਈ ਪੋਲੀਟੀਕਲ ਗੱਲ ਨਹੀਂ ਹੈਗੀ, ਇਹ ਸਿਰਫ ਟੈਕਨੀਕਲ ਜਿਹਾ ਮਾਮਲਾ ਹੈ।
ਨਹੀਂ ਆਰਪੀ ਸਿੰਘ ਜੀ, ਮੁੱਖ ਮੰਤਰੀ ਮਾਨ ਸਿੱਧੇ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਤਿੰਨ ਵਿਸ਼ਿਆਂ ਨੂੰ ਲੈ ਕੇ ਅਲੱਗ-ਅਲੱਗ ਡਿਜ਼ਾਈਨ ਭੇਜੇ ਗਏ। ਮਾਈ ਭਾਗੋ ਨੂੰ ਲੈ ਕੇ ਜਿਹੜੀ ਕਿ ਝਾਕੀ ਸੀ ਉਸ ਨੂੰ ਲੈ ਕੇ ਦੋ ਡਿਜ਼ਾਈਨ ਭੇਜੇ ਗਏ। ਇਸ ਤੋਂ ਇਲਾਵਾ ਪੰਜਾਬੀ ਵਿਰਸੇ ਨੂੰ ਲੈ ਕੇ ਡਿਜ਼ਾਈਨ ਭੇਜੇ ਗਏ। ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜੇ ਸ਼ੂਰਬੀਰਾਂ ਦੇ ਵੱਲੋਂ ਯੋਗਦਾਨ ਪਾਇਆ ਗਿਆ, ਚਾਹੇ ਸ਼ਹੀਦ ਭਗਤ ਸਿੰਘ ਨੇ ਚਾਹੇ ਬਾਕੀ ਹੋਰ ਸ਼ਹੀਦ ਨੇ, ਉਹਨਾਂ ਨੂੰ ਲੈ ਕੇ ਇੱਕ ਝਾਕੀ ਉਸ ਨੂੰ ਲੈ ਕੇ ਡਿਜ਼ਾਈਨ ਭੇਜੇ ਗਏ। ਉਹਨਾਂ ਸਿੱਧੇ ਤੌਰ ਤੇ ਸਵਾਲ ਕੀਤਾ ਹੈ ਕਿ ਤਿੰਨ ਵਿਸ਼ੇ ਨੇ, ਇਸ ਤੇ ਕੀ ਇਤਰਾਜ਼ ਹੈ ਕੇਂਦਰ ਨੂੰ? ਇਹਨਾਂ ਇਹਨਾਂ ਤਿੰਨ ਵਿਸ਼ਿਆਂ ਨੂੰ ਮਨਜ਼ੂਰੀ ਨਾ ਦੇਣਾ, ਸਿੱਧੇ ਤੌਰ ਤੇ ਮੁੱਖ ਮੰਤਰੀ ਮਾਨ ਵਿਤਕਰੇ ਦੇ ਇਲਜ਼ਾਮ ਲਗਾ ਰਹੇ ਨੇ।
ਚਲੋ, ਉਹ ਉਹਨਾਂ ਦਾ ਕੰਮ ਹੈ ਰਾਜਨੀਤਿਕ ਬਿਆਨ ਦੇਣਾ, ਰਾਜਨੀਤਿਕ ਗੱਲ ਕਰਨਾ। ਉਹਨਾਂ ਕੋ ਆਪਣੀ ਟੈਕਨੀਕਲ ਟੀਮ ਨੂੰ, ਜਿਹੜੀ ਡਿਫੈਂਸ ਮਿਨਿਸਟਰੀ ਦੀ ਟੀਮ ਹੈ, ਉਹਦੇ ਨਾਲ ਗੱਲ ਕਰੇ। ਡਿਫੈਂਸ ਮਿਨਿਸਟਰੀ ਦੀ ਟੈਕਨੀਕਲ ਟੀਮ ਹੁੰਦੀ ਹੈ, ਉਹਦੇ ਚ ਪ੍ਰੋਪਰ ਟੈਕਨੀਕਲ ਜਿਹੜੇ ਲੋਕ ਨੇ ਉਹ ਉਹਦੇ ਪਾਰਟਿਸਿਪੇਟ ਕਰਦੇ ਨੇ। ਇਹਦੇ 'ਚ ਇਹ ਨਹੀਂ ਹੈਗਾ ਕੋਈ ਬੀਜੇਪੀ ਦਾ ਕੋਈ ਆਗੂ ਉਹਦੇ ਉਸ ਟੀਮ ਵਿੱਚ ਮੈਂਬਰ ਹੁੰਦਾ। ਪਰ ਠੀਕ ਹੈ, ਉਹਨੂੰ ਰਾਜਨੀਤੀ ਕਰਨੀ ਹੈ ਅਗਰ, ਔਰ ਐਤਕੀ ਅਗਰ ਮੈਸੇਜ ਸੀ ਕਿ ਨਾਰੀ ਸ਼ਕਤੀ ਕਰਕੇ ਅਸੀਂ ਜਿਹੜਾ ਮੈਸੇਜ ਦੇਣਾ ਹੈ, ਅਗਰ ਉਹਦੇ ਚ ਉਹ ਥੀਮ ਵਿੱਚ ਨਹੀਂ ਫਿਟ ਹੁੰਦਾ ਹੋਏਗਾ ਤੇ ਨਹੀਂ ਲਿੱਤਾ ਗਿਆ ਹੋਏਗਾ ਜੀ।
ਆਰਪੀ ਸਿੰਘ ਜੀ, ਮੁੱਖ ਮੰਤਰੀ ਮਾਨ ਨੇ ਸਿੱਧੇ ਤੌਰ ਤੇ ਤੁਹਾਡਾ ਵੀ ਜ਼ਿਕਰ ਕੀਤਾ, ਨਾਮ ਲੈ ਕੇ ਬਕਾਇਦਾ ਮਨਜਿੰਦਰ ਸਿੰਘ ਸਿਰਸਾ ਦਾ ਜ਼ਿਕਰ ਕੀਤਾ ਹੈ, ਪੰਜਾਬ ਬੀਜੇਪੀ ਲੀਡਰਸ਼ਿਪ ਨੂੰ ਸਵਾਲ ਕੀਤਾ ਹੈ ਕਿ ਅੱਜ ਇਸ ਮੁੱਦੇ ਤੇ ਡਿਬੇਟਾਂ ਵੀ ਹੋਣਗੀਆਂ, ਫਿਰ ਬੀਜੇਪੀ ਹੁਣ ਕੀ ਗੱਲ ਰੱਖੇਗੀ, ਆਪਣਾ ਕੀ ਪੱਖ ਰੱਖੇਗੀ ਜਦੋਂ ਸਿੱਧੇ ਤੌਰ ਤੇ ਵਿਤਕਰਾ ਕਰ ਦਿੱਤਾ ਗਿਆ ਪੰਜਾਬ ਦੇ ਨਾਲ?
ਇਹਦੇ ਮੈਂ ਫਿਰ ਵਾਪਸ ਕਹਿਣਾ, ਵਿਤਕਰਾ ਕੋਈ ਪੰਜਾਬ ਦੇ ਨਾਲ ਨਹੀਂ ਹੈਗਾ, ਹੋਰ ਵੀ ਕਈ ਸਾਰੇ ਸਟੇਟਸ ਹੋਣਗੇ ਜਿਨ੍ਹਾਂ ਦੇ ਟੈਕਨੀਕਲ ਕਾਰਨ ਤੋਂ ਰਿਜੈਕਟ ਹੋਈ ਹੋਏਗੀ, ਜਿਹੜਾ ਉਹਨਾਂ ਥੀਮ ਭੇਜਿਆ ਹੋਏਗਾ। ਇਹ ਬਹੁਤ ਟੈਕਨੀਕਲ ਜਿਹਾ ਮਾਮਲਾ ਹੈ, ਇਹਦੇ 'ਚ ਕੋਈ ਇਮੋਸ਼ਨਲ ਵਾਲੀ ਗੱਲ ਨਹੀਂ ਹੈਗੀ। ਡਿਫੈਂਸ ਮਿਨਿਸਟਰੀ ਦੀ ਜਿਹੜੀ ਟੈਕਨੀਕਲ ਟੀਮ ਹੈ, ਜਿਹਦੇ 'ਚ ਮੈਂ ਤੁਹਾਨੂੰ ਦੱਸਿਆ ਨਾ, ਕੁਝ ਐਜੂਕੇਸ਼ਨਿਸਟ ਹੋਣਗੇ, ਕੁਝ ਹੋਰ ਲੋਕੀ ਹੋਣਗੇ ਜਿਹੜੇ ਜਿਹੜੇ ਤੈਅ ਕਰਦੇ ਹੋਣਗੇ। ਮੈਂ ਤੁਹਾਨੂੰ ਐਗਜ਼ੈਕਟ ਜਾਣਕਾਰੀ ਲੈ ਕੇ ਹੋਰ ਅੱਧੇ ਘੰਟੇ ਬਾਅਦ ਤੁਹਾਨੂੰ ਦੇ ਦਾਂਗਾ ਡਿਫੈਂਸ ਮਿਨਿਸਟਰੀ ਤੋਂ ਵੀ ਕੀ ਐਗਜ਼ੈਕਟ।
ਨਹੀਂ ਆਰਪੀ ਸਿੰਘ ਜੀ, ਮੁੱਖ ਮੰਤਰੀ ਦੇ ਵੀ ਕਹਿ ਰਹੇ ਨੇ ਕੋਈ ਕਾਰਨ ਤਾਂ ਦੱਸੋ ਨਾ, ਕਾਰਨ ਵੀ ਨਹੀਂ ਦੱਸਿਆ ਗਿਆ, ਕੋਈ ਜ਼ਿਕਰ ਵੀ ਨਹੀਂ ਕੀਤਾ ਗਿਆ ਕਿ ਮਨਜ਼ੂਰੀ ਕਿਉਂ ਨਹੀਂ ਮਿਲੀ, ਥਾਂ ਕਿਉਂ ਨਹੀਂ ਮਿਲੀ।
ਬਿਲਕੁਲ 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 ਕਾਰਨ ਬਿਲਕੁਲ ਉਹਨਾਂ ਕੋਲ ਜਿਹੜਾ ਨੋਟਿਸ ਉੱਥੋਂ ਆਇਆ ਉਹ ਪੜ੍ਹ ਕੇ ਉਹ ਉਹ ਪਬਲਿਕ ਕਰ ਦੇਣ, ਜਿਹੜਾ ਜਿਹੜਾ ਡਿਫੈਂਸ ਮਿਨਿਸਟਰੀ ਨੋਟਿਸ ਹੈ ਪਬਲਿਕ ਕਰ ਦੇਣ, ਕੋਈ ਬਿਲਕੁਲ ਕਲੀਅਰ ਗੱਲ ਹੋਏਗੀ।